ਇੱਕਦਮ ਨਰਮ ਨਰਮ ਮਖਮਲੀ ਪਨੀਰ ਕੋਫਤੇ ਬਿਨਾਂ ਪਿਆਜ਼ ਤੇ ਬਿਨਾਂ ਲਸਣ ਤੋਂ ਅੱਜ ਆਪਾਂ ਬਣਾਵਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਇੰਦਰਜੀਤ ਕੌਰ Punjabi Veg Masala ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਪਨੀਰ ਕੋਫਤੇ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ ਉਬਲੇ ਤੇ ਛਿੱਲੇ ਹੋਏ ਤਿੰਨ ਮੀਡੀਅਮ ਸਾਈਜ਼ ਦੇ ਆਲੂ। ਤੇ ਹੁਣ ਇਹ ਉਬਲੇ ਹੋਏ ਆਲੂਆਂ ਨੂੰ ਨਾ ਆਪਾਂ ਕੱਦੂਕਸ ਕਰਾਂਗੇ। ਵੈਸੇ ਤਾਂ ਹੱਥ ਨਾਲ ਵੀ ਫੋੜ ਸਕਦੇ ਹੋ, ਪਰ ਹੱਥ ਨਾਲ ਕਰਨ ਨਾਲ ਕੀ ਹੁੰਦਾ ਕਿ ਛੋਟੇ ਛੋਟੇ ਆਲੂ ਦੇ ਪੀਸਸ ਵਿੱਚ ਰਹਿ ਜਾਂਦੇ ਨੇ। ਤੇ ਜਿਵੇਂ ਕਿ ਮੈਂ ਤਿੰਨ ਮੀਡੀਅਮ ਸਾਈਜ਼ ਦੇ ਆਲੂ ਲਏ ਨੇ, ਜੇ ਵੱਡੇ ਹੋਣ ਤਾਂ ਤੁਸੀਂ ਦੋ ਵੀ ਲੈ ਸਕਦੇ ਹੋ, ਛੋਟੇ ਹੋਣ ਤਾਂ ਚਾਰ ਵੀ ਲੈ ਸਕਦੇ ਹੋ। ਤੇ ਜੇਕਰ ਵਜ਼ਨ 'ਚ ਦੇਖੀਏ ਨਾ ਤੇ ਦੋ ਸੌ ਪੰਜਾਹ ਗ੍ਰਾਮ ਯਾਨੀ ਕਿ ਢਾਈ ਸੌ ਗ੍ਰਾਮ ਦੇ ਕਰੀਬ ਨੇ। ਤੇ ਹੁਣ ਆਲੂਆਂ 'ਚ ਆਪਾਂ ਮਿਕਸ ਕਰਾਂਗੇ ਪਨੀਰ। ਤੇ ਮੈਂ ਇੱਥੇ ਲਿਆ ਇੱਕ ਸੌ ਪੱਚੀ ਗ੍ਰਾਮ ਪਨੀਰ, ਜਿੰਨੇ ਆਲੂ ਨੇ ਉਹਨਾਂ ਤੋਂ ਅੱਧਾ ਪਨੀਰ ਮੈਂ ਲਿਆ। ਤੇ ਪਨੀਰ ਨੂੰ ਵੀ ਹੁਣ ਆਪਾਂ ਕੱਦੂਕਸ ਕਰ ਲਵਾਂਗੇ। ਤੇ ਹੁਣ ਥੋੜਾ ਜਿਹਾ ਯਾਨੀ ਕਿ ਇੱਕ ਇੰਚ ਦੇ ਕਰੀਬ ਲਵਾਂਗੇ ਆਪਾਂ ਅਦਰਕ, ਤੇ ਅਦਰਕ ਨੂੰ ਵੀ ਕੱਦੂਕਸ ਕਰ ਲਵਾਂਗੇ। ਬਰੀਕ ਵਾਲੇ ਕੱਦੂਕਸ ਨਾਲ ਕਰਨਾ ਹੈ, ਤੇ ਤੁਸੀਂ ਚਾਹੋ ਤਾਂ ਇੱਥੇ ਅਦਰਕ ਦਾ ਪੇਸਟ ਵੀ ਲੈ ਸਕਦੇ ਹੋ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਬਿਲਕੁਲ ਬਰੀਕ ਬਰੀਕ ਕੱਟੀ ਹੋਈ ਇੱਕ ਹਰੀ ਮਿਰਚ ਤੇ ਅੱਧਾ ਛੋਟਾ ਚਮਚ ਲੂਣ। ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਉੱਪਰ ਤੱਕ ਭਰ ਕੇ ਦੋ ਵੱਡੇ ਚਮਚ Corn starch, ਇੱਕ ਚਮਚ ਤੇ ਇਹ ਦੂਸਰਾ ਚਮਚ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਲਓ ਜੀ, ਇਹ ਸਾਰੀਆਂ ਚੀਜ਼ਾਂ ਹੁਣ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਨੇ। ਮਿਕਸ ਕਰਨ ਤੋਂ ਬਾਅਦ ਨਾ ਹੱਥਾਂ ਨੂੰ ਥੋੜਾ ਜਿਹਾ ਤੇਲ ਜਾਂ ਘਿਓ ਲਗਾ ਕੇ ਥੋੜਾ ਜਿਹਾ ਇਹਦਾ ਪੋਰਸ਼ਨ ਲੈ ਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਗੋਲ ਸ਼ੇਪ ਦੇ ਦੇਵਾਂਗੇ, ਯਾਨੀ ਕਿ ਗੋਲ ਕੋਫਤੇ ਬਣਾਉਣੇ ਆ ਨਾ ਤੇ ਗੋਲ ਸ਼ੇਪ ਦੇ ਦੇਵਾਂਗੇ। ਤੇ ਜੇਕਰ ਤੁਸੀਂ ਓਵਲ ਬਣਾਉਣੇ ਆ ਤਾਂ ਓਵਲ ਸ਼ੇਪ ਵੀ ਦੇ ਸਕਦੇ ਹੋ, ਯਾਨੀ ਕਿ ਇਸ ਤਰ੍ਹਾਂ ਦੀ ਜਿਹੜੀ ਹੁੰਦੀ ਹੈ ਲੰਬੀ। ਤੇ ਮੈਂ ਗੋਲ ਬਣਾ ਰਹੀ ਹਾਂ, ਇਸ ਕਰਕੇ ਮੈਂ ਇਹਨਾਂ ਨੂੰ ਗੋਲ ਸ਼ੇਪ ਦੇ ਰਹੀ ਹਾਂ। ਆ ਦੇਖੋ ਜੀ, ਇਸ ਤਰ੍ਹਾਂ ਦੀ ਗੋਲ ਸ਼ੇਪ ਦੇ ਦੇਵਾਂਗੇ ਤੇ ਸ਼ੇਪ ਦੇ ਕੇ ਨਾ ਇਹਨਾਂ ਨੂੰ ਆਪਾਂ ਰੱਖੀ ਜਾਵਾਂਗੇ ਇੱਕ ਸਾਈਡ ਤੇ। ਤੇ ਇਸੇ ਤਰ੍ਹਾਂ ਹੀ ਬਾਕੀ ਬਚਿਆ ਜਿਹੜਾ ਮਿਕਸਚਰ ਹੈ ਉਹਨੂੰ ਵੀ ਗੋਲ ਸ਼ੇਪ ਦੇ ਦੇਵਾਂਗੇ, ਯਾਨੀ ਕਿ ਇਹਨਾਂ ਦੇ ਵੀ ਗੋਲ ਗੋਲ ਕੋਫਤੇ ਬਣਾ ਲਵਾਂਗੇ। ਤੇ ਇਹ ਲਓ ਜੀ, ਤੀਹ ਤੀਹ ਗ੍ਰਾਮ ਦੇ ਪੰਦਰਾਂ ਪੇੜੇ ਬਣ ਕੇ ਤਿਆਰ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਇਹਨਾਂ ਨੂੰ ਫਰਾਈ ਕਰਨ ਵਾਸਤੇ ਨਾ ਮੈਂ ਪਹਿਲਾਂ ਹੀ ਤੇਲ ਨੂੰ ਮੀਡੀਅਮ ਗਰਮ ਕਰ ਲਿਆ ਹੈ। ਤੇ ਮੀਡੀਅਮ ਗਰਮ ਤੇਲ ਦੇ ਵਿੱਚ ਆਪਾਂ ਇੱਕ ਇੱਕ ਕਰਕੇ ਇਹ ਪੇੜੇ ਜਾਂ ਬਾਲ ਜਿਹੜੇ ਨੇ ਪਾਈ ਜਾਵਾਂਗੇ। ਬੜੇ ਧਿਆਨ ਨਾਲ ਪਾਇਓ ਕਿ ਤੇਲ ਜਿਹੜਾ ਹੈ ਉਹ ਤੁਹਾਡੇ ਹੱਥਾਂ ਤੇ ਨਾ ਪਵੇ। ਤੇ ਬਸ ਬਹੁਤ ਜ਼ਿਆਦਾ ਆਪਾਂ ਨਹੀਂ ਪਾਣੇ, ਤਿੰਨ ਤਿੰਨ ਚਾਰ ਚਾਰ ਕਰਕੇ ਹੀ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਭਾਵੇਂ ਕੜਾਈ ਦੇ ਵਿੱਚ ਤੇਲ ਹੋਵੇ ਪਰ ਫਿਰ ਵੀ ਬਹੁਤ ਜ਼ਿਆਦਾ ਆਪਾਂ ਇਕੱਠੇ ਨਹੀਂ ਪਾਣੇ। ਤੇ ਤੇਲ 'ਚ ਪਾਉਣ ਤੋਂ ਬਾਅਦ ਨਾ ਇੱਕਦਮ ਤੇ ਆਪਾਂ ਇਹਨਾਂ ਨੂੰ ਬਿਲਕੁਲ ਨਹੀਂ ਛੇੜਨਾ, ਥੋੜੇ ਜਿਹੇ ਤੇਲ ਵਿੱਚ ਫਰਾਈ ਹੋ ਜਾਣ, ਥੋੜੇ ਜਿਹੇ ਸੈੱਟ ਹੋ ਜਾਣ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹੌਲੀ ਹੌਲੀ ਜੀ ਇਸ ਤਰ੍ਹਾਂ ਇਸ ਤਰ੍ਹਾਂ ਘੁਮਾਵਾਂਗੇ ਜਾਂ ਸਾਈਡ ਚੇਂਜ ਕਰ ਦੇਵਾਂਗੇ। ਤੇ ਗੈਸ ਦੀ ਫਲੇਮ ਨੂੰ ਆਪਾਂ ਮੀਡੀਅਮ ਹੀ ਰੱਖਣਾ ਹੈ, ਫੁੱਲ ਬਿਲਕੁਲ ਨਹੀਂ ਕਰਨਾ, ਮੀਡੀਅਮ ਜਾਂ ਮੀਡੀਅਮ ਟੂ ਲੋ। ਔਰ ਇੱਕਦਮ ਫੁੱਲ ਫਲੇਮ ਤੇ ਤੇ ਇਹ ਇੱਕਦਮ ਲਾਲ ਹੋ ਜਾਣਗੇ। ਤੇ ਬਸ ਇਸ ਤਰ੍ਹਾਂ ਹੀ ਤੇਲ ਨੂੰ ਘੁਮਾਉਂਦੇ ਹੋਏ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਸਾਰੇ ਪਾਸੇ ਇੱਕੋ ਜਿਹੇ ਕਲਰ 'ਚ ਫਰਾਈ ਹੋਣਗੇ। ਥੋੜੀ ਦੇਰ ਤੱਕ ਫਰਾਈ ਕਰਨ ਤੋਂ ਬਾਅਦ ਜਦੋਂ ਇਸ ਤਰ੍ਹਾਂ ਦਾ ਵਧੀਆ ਜਿਹਾ ਕਲਰ ਆ ਜਾਵੇ ਨਾ, ਸੁਨਹਿਰੀ ਜਿਹਾ, ਗੋਲਡਨ ਬਰਾਊਨ ਜਿਹਾ, ਉਦੋਂ ਆਪਾਂ ਇਹਨਾਂ ਨੂੰ ਆਇਲ ਚੋਂ ਬਾਹਰ ਕੱਢ ਲਵਾਂਗੇ। ਤੇ ਬਾਕੀ ਦੇ ਬਚੇ ਹੋਏ ਕੋਫਤਿਆਂ ਨੂੰ ਵੀ ਨਾ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰਕੇ ਰੱਖ ਲਵਾਂਗੇ।
ਤੇ ਇਹ ਲਓ ਜੀ, ਫਰਾਈ ਹੋ ਕੇ ਸਾਰੇ ਕੋਫਤੇ ਹੋ ਗਏ ਨੇ ਤਿਆਰ। ਤੇ ਇਹਨਾਂ ਨੂੰ ਇਸ ਤਰ੍ਹਾਂ ਸਨੈਕਸ ਦੀ ਤਰ੍ਹਾਂ ਵੀ ਖਾ ਸਕਦੇ ਹੋ, ਪਰ ਅੱਜ ਆਪਾਂ ਇਹਨਾਂ ਨੂੰ ਗ੍ਰੇਵੀ ਵਾਲੇ ਬਣਾਵਾਂਗੇ। ਤੇ ਆਓ ਹੁਣ ਗ੍ਰੇਵੀ ਦੀ ਤਿਆਰੀ ਕਰਦੇ ਹਾਂ। ਤੇ ਗ੍ਰੇਵੀ ਬਣਾਉਣ ਵਾਸਤੇ ਆਪਾਂ ਲਵਾਂਗੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਦੋ ਵੱਡੇ ਚਮਚ ਤੇਲ ਪਾ ਕੇ ਗਰਮ ਕਰ ਲਵਾਂਗੇ। ਇਹ ਉਹੀ ਤੇਲ ਹੈ ਜਿਹਦੇ ਵਿੱਚ ਆਪਾਂ ਕੋਫਤੇ ਫਰਾਈ ਕੀਤੇ ਨੇ, ਮੈਂ ਉਹੀ ਤੇਲ ਦਾ ਇਸਤੇਮਾਲ ਕਰ ਰਹੀ ਹਾਂ ਇੱਥੇ। ਤੇ ਜਦੋਂ ਤੇਲ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਤੇਜ ਪੱਤਾ, ਦੋ ਲੌਂਗ, ਅੱਧਾ ਛੋਟਾ ਚਮਚ ਜੀਰਾ, ਚਾਰ ਛੋਟੀਆਂ ਇਲਾਇਚੀਆਂ ਤੇ ਇੱਕ ਇੰਚ ਕੱਟਿਆ ਹੋਇਆ ਅਦਰਕ। ਮੈਂ ਸਾਰੀਆਂ ਚੀਜ਼ਾਂ ਇਕੱਠੀਆਂ ਹੀ ਪਾ ਦਿੱਤੀਆਂ ਨੇ, ਤੁਸੀਂ ਚਾਹੋ ਤਾਂ ਵੱਖਰੀਆਂ ਵੱਖਰੀਆਂ ਵੀ ਪਾ ਸਕਦੇ ਹੋ। ਤੇ ਥੋੜਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਥੋੜਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਦੋ ਵੱਡੇ ਚਮਚ ਆਪਾਂ ਕਾਜੂ ਪਾ ਦੇਵਾਂਗੇ ਤੇ ਇੱਕ ਵੱਡਾ ਚਮਚ ਪਾਵਾਂਗੇ ਮਗਜ਼ ਦਾ। ਮੈਂ ਇੱਥੇ ਟੁਕੜਾ ਕਾਜੂ ਲਏ ਨੇ, ਤੁਸੀਂ ਚਾਹੋ ਤਾਂ ਪੂਰਾ ਸਾਬਤ ਕਾਜੂ ਵੀ ਲੈ ਸਕਦੇ ਹੋ। ਤੇ ਬਸ ਇਹਨਾਂ ਨੂੰ ਵੀ ਹੁਣ ਆਪਾਂ ਥੋੜਾ ਜਿਹਾ ਹੀ ਭੁੰਨਣਾ ਹੈ, ਬਹੁਤ ਜ਼ਿਆਦਾ ਨਹੀਂ। ਤੇ ਬਸ ਥੋੜਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਤਿੰਨ ਵੱਡੇ ਸਾਈਜ਼ ਦੇ ਇਸ ਤਰ੍ਹਾਂ ਦੇ ਕੱਟੇ ਹੋਏ ਟਮਾਟਰ। ਤੇ ਹੁਣ ਟਮਾਟਰਾਂ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਤੇ ਟਮਾਟਰਾਂ ਨੂੰ ਥੋੜਾ ਜਿਹਾ ਪਕਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਏ ਦੀਆਂ ਡੰਡੀਆਂ, ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਲੂਣ ਤੇ ਅੱਧਾ ਛੋਟਾ ਚਮਚ ਲਾਲ ਮਿਰਚਾਂ ਦਾ। ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾ ਹੁਣ ਆਪਾਂ ਟਮਾਟਰਾਂ ਨੂੰ ਨਰਮ ਹੋਣ ਤੱਕ ਪਕਾ ਲੈਣਾ ਹੈ। ਅੱਧਾ ਕੱਪ ਪਾਣੀ ਪਾ ਕੇ ਹੋਰ ਢੱਕ ਕੇ ਫਿਰ ਇਹਨਾਂ ਨੂੰ ਪਕਾਵਾਂਗੇ। ਗੈਸ ਦੀ ਮੀਡੀਅਮ ਫਲੇਮ ਤੇ ਢੱਕ ਕੇ ਪਕਾਵਾਂਗੇ ਟਮਾਟਰਾਂ ਨੂੰ ਨਰਮ ਹੋਣ ਤੱਕ। ਤੇ ਥੋੜੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਨਾ ਇਹ ਟਮਾਟਰ, ਕਾਜੂ, ਮਗਜ਼ ਸਾਰੀਆਂ ਚੀਜ਼ਾਂ ਪੱਕ ਕੇ ਹੋ ਚੁੱਕੀਆਂ ਨੇ ਨਰਮ। ਤੇ ਹੁਣ ਗੈਸ ਦੀ ਫਲੇਮ ਨੂੰ ਇੱਥੇ ਕਰ ਦੇਵਾਂਗੇ ਬੰਦ ਤੇ ਸਾਰੀਆਂ ਚੀਜ਼ਾਂ ਨੂੰ ਹੋਣ ਦੇਵਾਂਗੇ ਥੋੜਾ ਜਿਹਾ ਠੰਡਾ। ਤੇ ਜਦੋਂ ਠੰਡੀਆਂ ਹੋ ਜਾਣਗੀਆਂ, ਉਦੋਂ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ ਤੇ ਗ੍ਰਾਈਂਡ ਕਰਕੇ ਨਾ ਇਹਨਾਂ ਦਾ ਇੱਕ ਵਧੀਆ ਜਿਹਾ ਪੇਸਟ ਬਣਾ ਲਵਾਂਗੇ। ਤੇ ਹੁਣ ਇਹ ਗ੍ਰਾਈਂਡ ਕੀਤੇ ਹੋਏ ਪੇਸਟ ਨੂੰ ਨਾ ਆਪਾਂ ਕਿਸੇ ਛਾਨਣੀ ਜਾਂ ਪੌਣੀ 'ਚ ਪਾ ਕੇ ਛਾਣ ਲਵਾਂਗੇ। ਇਹਦੇ ਵਿੱਚ ਆਪਾਂ ਇਲਾਇਚੀਆਂ ਪਾਈਆਂ ਨੇ, ਤੇਜ ਪੱਤਾ ਪਾਇਆ ਹੈ ਨਾ, ਤੇ ਇਲਾਇਚੀ ਦੇ ਛਿਲਕੇ ਤੇ ਤੇਜ ਪੱਤੇ ਦੀ ਡੰਡੀ ਵਗੈਰਾ ਵੀ ਵਿੱਚ ਆ ਸਕਦੀ ਹੈ। ਤੇ ਮਗਜ ਵੀ ਪਾਏ ਨੇ, ਤੇ ਮਗਜ ਦੇ ਵਿੱਚ ਵੀ ਕਈ ਵਾਰੀ ਛਿਲਕੇ ਹੁੰਦੇ ਨੇ, ਕਿਉਂਕਿ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ ਨਾ ਮਗਜ, ਤੇ ਇਸ ਕਰਕੇ ਇਹਨੂੰ ਛਾਣ ਲਈਏ ਤੇ ਵਧੀਆ ਰਹੇਗਾ। ਉਹਦੇ ਨਾਲ ਕੀ ਹੈ, ਇਲਾਇਚੀ ਦੇ ਛਿਲਕੇ ਵਗੈਰਾ ਸਭ ਉੱਪਰ ਰਹਿ ਜਾਣਗੇ ਛਾਲਣੀ 'ਚ ਤੇ ਇੱਕਦਮ ਸਮੂਥ ਗ੍ਰੇਵੀ ਸਾਨੂੰ ਮਿਲ ਜੇਗੀ, ਕਿਉਂਕਿ ਆਪਾਂ ਬਣਾ ਰਹੇ ਹਾਂ ਅੱਜ ਇੱਕਦਮ ਮਖਮਲੀ ਪਨੀਰ ਕੋਫਤਾ। ਤੇ ਲਓ ਜੀ, ਸਾਰੇ ਗ੍ਰਾਈਂਡ ਕੀਤੇ ਹੋਏ ਪੇਸਟ ਨੂੰ ਮੈਂ ਛਾਣ ਲਿਆ ਹੈ ਤੇ ਇਹ ਜਿਹੜਾ ਇਹਨੂੰ ਵੇਸਟ ਹੈ ਨਾ, ਇਹਨੂੰ ਸੁੱਟ ਦਵਾਂਗੇ ਤੇ ਇਹ ਗ੍ਰੇਵੀ ਦਾ ਆਪਾਂ ਇਸਤੇਮਾਲ ਕਰਾਂਗੇ ਸਬਜ਼ੀ ਬਣਾਉਣ ਵਿੱਚ। ਤੇ ਛਾਨੇ ਹੋਏ ਪੇਸਟ ਨੂੰ ਹੁਣ ਆਪਾਂ ਵਾਪਸ ਉਸੇ ਕੜਾਈ ਦੇ ਵਿੱਚ ਪਾ ਦੇਵਾਂਗੇ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਔਨ। ਤੇ ਅੱਧਾ ਕੱਪ ਪਾਣੀ ਪਾ ਕੇ ਨਾ ਇਹ ਜਿਹੜਾ ਡੋਂਗੇ ਵਿੱਚ ਪੇਸਟ ਲੱਗਿਆ ਰਹਿ ਗਿਆ, ਇਹਨੂੰ ਵੀ ਆਪਾਂ ਕੱਢ ਲਵਾਂਗੇ।
ਤੇ ਨਾਲ ਹੀ ਆਪਾਂ ਪਾਵਾਂਗੇ ਥੋੜੀ ਜਿਹੀ ਕਸੂਰੀ ਮੇਥੀ, ਚਮਚ ਦਾ ਚੌਥਾ ਹਿੱਸਾ ਹਲਦੀ, ਇੱਕ ਛੋਟਾ ਚਮਚ ਧਨੀਆ ਪਾਊਡਰ, ਅੱਧਾ ਛੋਟਾ ਚਮਚ ਗਰਮ ਮਸਾਲਾ। ਲਾਲ ਮਿਰਚਾਂ ਔਰ ਲੂਣ ਮੈਂ ਪਹਿਲਾਂ ਹੀ ਇਹਦੇ ਵਿੱਚ ਪਾ ਚੁੱਕੀ ਹਾਂ। ਤੇ ਗ੍ਰੇਵੀ ਦੇ ਟੇਸਟ ਨੂੰ ਬੈਲੈਂਸ ਕਰਨ ਵਾਸਤੇ ਅੱਧਾ ਛੋਟਾ ਚਮਚ ਪਾਵਾਂਗੇ ਗੁੜ ਪਾਊਡਰ। ਇਹਦੀ ਜਗ੍ਹਾ ਤੁਸੀਂ ਚੀਨੀ ਵੀ ਪਾ ਸਕਦੇ ਹੋ ਜਾਂ ਗੁੜ ਵੀ ਪਾ ਸਕਦੇ ਹੋ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਹ ਪੇਸਟ ਦੇ ਵਿੱਚ ਮਿਕਸ ਕਰਕੇ ਵਧੀਆ ਜਿਹੀ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ। ਤੇ ਗੈਸ ਦੀ ਫੁੱਲ ਫਲੇਮ ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਸੱਤ ਅੱਠ ਮਿੰਟ ਤੱਕ। ਢੱਕ ਕੇ ਪਕਾਵਾਂਗੇ, ਨਹੀਂ ਤੇ ਇਹਦੇ ਛਿੱਟੇ ਕਾਫੀ ਉੜਨਗੇ ਜੋ ਤੁਹਾਡੇ ਹੱਥਾਂ ਤੇ ਔਰ ਗੈਸ ਤੇ ਪੈਣਗੇ। ਤੇ ਲਓ ਜੀ, ਹੁਣ ਮੈਂ ਕੜਾਈ ਨੂੰ ਢੱਕ ਦਿੱਤਾ ਤੇ ਗ੍ਰੇਵੀ ਨੂੰ ਹੁਣ ਛੇ ਸੱਤ ਮਿੰਟ ਤੱਕ ਜਾਂ ਅੱਠ ਮਿੰਟ ਤੱਕ ਪੱਕਣ ਦਿੰਨੇ ਆ। ਤੇ ਹੁਣ ਇੱਥੇ ਨਾ ਮੈਂ ਗ੍ਰੇਵੀ ਨੂੰ ਢੱਕ ਕੇ ਛੇ ਤੋਂ ਸੱਤ ਮਿੰਟ ਤੱਕ ਪਕਾ ਲਿਆ ਹੈ। ਤੇ ਇਹਦੇ ਵਿੱਚ ਕਾਜੂ, ਟਮਾਟਰ ਵਗੈਰਾ ਤੇ ਪੱਕੇ ਹੋਏ ਸੀ, ਪਰ ਜਿਹੜਾ ਆਪਾਂ ਪਾਣੀ ਔਰ ਮਸਾਲੇ ਪਾਏ ਨੇ ਨਾ, ਉਹਨਾਂ ਨੂੰ ਵੀ ਪਕਾਉਣਾ ਜ਼ਰੂਰੀ ਸੀ ਤੇ ਉਹ ਇੰਨੀ ਦੇਰ 'ਚ ਪੱਕ ਚੁੱਕੇ ਨੇ। ਤੇ ਹੁਣ ਇਹ ਸਾਡੀ ਗ੍ਰੇਵੀ ਹੋ ਗਈ ਇੱਕਦਮ ਤਿਆਰ। ਤੇ ਆਪਾਂ ਇਸ ਤਰ੍ਹਾਂ ਗ੍ਰੇਵੀ ਬਣਾ ਕੇ ਤਿਆਰ ਕਰਕੇ ਰੱਖ ਲੈਣੀ ਹੈ। ਤੇ ਜਦੋਂ ਆਪਾਂ ਸਰਵ ਕਰਨੀ ਹੈ ਨਾ ਜਾਂ ਜਦੋਂ ਖਾਣ ਲੱਗਣਾ, ਉਦੋਂ ਆਪਾਂ ਇਹਦੇ ਵਿੱਚ ਕੋਫਤੇ ਪਾਣੇ ਆ, ਪਹਿਲਾਂ ਤੋਂ ਪਾ ਕੇ ਨਹੀਂ ਰੱਖਣੇ, ਨਹੀਂ ਤੇ ਕੋਫਤੇ ਜਿਹੜੇ ਨੇ ਇੱਕਦਮ ਨਰਮ ਨਰਮ ਨੇ ਨਾ, ਤਾਂ ਇੱਕਦਮ ਘੁਲ ਜਾਣਗੇ ਗ੍ਰੇਵੀ ਦੇ ਵਿੱਚ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਮੈਂ ਕਰ ਰਹੀ ਹਾਂ ਬੰਦ, ਕਿਉਂਕਿ ਸਾਡੀ ਗ੍ਰੇਵੀ ਹੋ ਗਈ ਹੈ ਇੱਕਦਮ ਤਿਆਰ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਰਵ ਕਰਨ ਲੱਗਿਆਂ ਆਪਾਂ ਗਰਮ ਗਰਮ ਗ੍ਰੇਵੀ ਦੇ ਵਿੱਚ ਇਸ ਤਰ੍ਹਾਂ ਕੋਫਤੇ ਪਾ ਦੇਵਾਂਗੇ, ਠੀਕ ਹੈ। ਇਸ ਤਰ੍ਹਾਂ ਰੱਖਦੇ ਜਾਵਾਂਗੇ, ਬਿਲਕੁਲ ਘੋਲਨੇ ਨਹੀਂ ਹੈਗੇ, ਨਹੀਂ ਤੇ ਇੱਕਦਮ ਮੈਸ਼ ਜਿਹੇ ਹੋ ਜਾਣਗੇ ਜੋ ਕਿ ਸਵਾਦ ਨਹੀਂ ਲੱਗਣਗੇ। ਤੇ ਇਸ ਤਰ੍ਹਾਂ ਦੀ ਪਨੀਰ, ਮਲਾਈ ਵਾਲਾ ਪਨੀਰ, ਯਾਨੀ ਕਿ ਇੱਕਦਮ ਮਖਮਲੀ ਪਨੀਰ ਤੇ ਕੋਫਤਿਆਂ ਦੀ ਸਬਜ਼ੀ ਤੁਸੀਂ ਜ਼ਰੂਰ ਬਣਾਓ, ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਫਿਰ ਡੋਂਗੇ 'ਚ ਪਾ ਕੇ ਨਾ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਗ੍ਰੇਵੀ ਉੱਪਰ ਪਾ ਦੇਵਾਂਗੇ, ਜਿਹਦੇ ਨਾਲ ਕੀ ਹੈ ਜਿਹੜੇ ਕੋਫਤੇ ਨੇ ਕਵਰ ਹੋ ਜਾਣਗੇ, ਨਾਲੇ ਗ੍ਰੇਵੀ ਜਿਹੜੀ ਹੈ ਵਿੱਚ ਰਸ ਜਾਏਗੀ। ਇਸ ਤਰ੍ਹਾਂ ਬਸ ਸਾਰੇ ਪਾਸਿਓਂ ਥੋੜ੍ਹੀ ਥੋੜ੍ਹੀ ਗ੍ਰੇਵੀ ਆਪਾਂ ਪਾ ਦੇਣੀ ਹੈ। ਤੇ ਉੱਪਰੋਂ ਦੀ ਪਾਵਾਂਗੇ ਕੱਟਿਆ ਹੋਇਆ ਥੋੜ੍ਹਾ ਜਿਹਾ ਧਨੀਆ। ਤੇ ਜਿਵੇਂ ਕਿ ਮੈਂ ਮਤਲਬ ਕਿ ਕੜਾਈ ਵਿੱਚ ਤੁਹਾਨੂੰ ਦਿਖਾ ਰਹੀ ਹਾਂ ਨਾ, ਇਸ ਤਰ੍ਹਾਂ ਤੁਸੀਂ ਡੋਂਗੇ ਵਿੱਚ ਸਰਵ ਕਰਨਾ ਜਿਹੜਾ ਸਰਵਿੰਗ ਬਾਉਲ ਹੁੰਦਾ ਹੈ। ਤੇ ਹੁਣ ਇਹ ਤਿਆਰ ਪਨੀਰ ਕੋਫਤਿਆਂ ਨੂੰ ਨਾ ਆਪਾਂ ਥੋੜ੍ਹੀ ਥੋੜ੍ਹੀ ਕਰੀਮ ਪਾ ਕੇ ਸਜਾ ਦੇਵਾਂਗੇ। ਇਹ ਉੱਪਰੋਂ ਦੀ ਪਾਵਾਂਗੇ ਇਸ ਤਰ੍ਹਾਂ ਡੋਂਗੇ ਦੇ ਵਿੱਚ। ਇੱਦਾਂ ਸਜਿਆ ਹੋਇਆ ਡੋਂਗਾ ਸੋਹਣਾ ਵੀ ਲੱਗੇਗਾ ਤੇ ਨਾਲੇ ਇਹਦਾ ਸਵਾਦ ਵੀ ਬਹੁਤ ਹੀ ਵਧੀਆ ਆਏਗਾ। ਜੇ ਫਰੈਸ਼ ਕਰੀਮ ਨਾ ਹੋਵੇ ਤੇ ਤੁਸੀਂ ਮਲਾਈ ਨੂੰ ਬੀਟ ਕਰਕੇ ਮਲਾਈ ਵੀ ਪਾ ਸਕਦੇ ਹੋ। ਤੇ ਇਹ ਲਓ ਜੀ, ਨਰਮ ਨਰਮ ਮਖਮਲੀ ਪਨੀਰ ਕੋਫਤੇ ਤਿਆਰ ਨੇ। ਤੁਸੀਂ ਇਹਨਾਂ ਨੂੰ ਜ਼ਰੂਰ ਟਰਾਈ ਕਰਿਓ।